ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਰੀਵਾਲੀ ਮੰਡੀ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਗਿਆ ਇਹ, ਕਿ ਫਰੀਦਕੋਟ ਲੱਗਦਾ ਕਿ ਮੁਕਤਸਰ?
ਨਹੀਂ, ਮੁਕਤਸਰ ਲੱਗਦਾ, ਬਾਹਮਣ ਵਾਲਾ ਪਿੰਡ ਹੈ।
ਹਾਂ, ਬਾਹਮਣ ਵਾਲਾ, ਮੁਕਤਸਰ ਜ਼ਿਲ੍ਹੇ ਦਾ ਬਾਹਮਣ ਵਾਲਾ ਪਿੰਡ ਆ ਮਿੱਤਰੋ, ਤੇ ਬਰੇਵਾਲੀ ਮੰਡੀ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਜਿਸ ਘਰ ਦੇ ਵਿੱਚੋਂ ਤੁਹਾਨੂੰ ਮੈਂ ਵਿਖਾਉਣੀ ਹੈ ਕਿੰਨਵਾਂ ਸੂਆ, ਕੀ ਰੇਟ ਕਰਦੇ ਆ, ਉਹ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ।
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਆ ਵੀਰੇ?
ਹਾਂਜੀ ਹਾਂਜੀ, ਸਿੱਧਾ ਹੀ।
ਨਾਮ ਦੱਸੀ ਬਾਈ ਇੱਕ ਵਾਰੀ।
ਸਤਪਾਲ ਸਿੰਘ ਜੀ।
ਸਤਪਾਲ ਸਿੰਘ।
ਹਾਂਜੀ।
ਸਤਪਾਲ ਬਾਈ ਸਨ ਆਫ
ਸਾਨੂੰ ਸਰਪੰਚ ਸਿੰਘ ਜੀ।
ਸਰਵਣ ਸਿੰਘ। ਘਰ ਆਪਣਾ ਕਿਹੜੇ ਸੜਕ ਤੇ ਰਹਿ ਗਿਆ?
ਇਹ ਇਹਦੇ ਤੇ ਹੈ ਜੀ, ਬਰੋ ਵਾਲੀ ਸੜਕ ਦੇ ਉੱਤੇ ਜੀ।
ਬਰੂ ਵਾਲੀ ਸੜਕ ਦੇ ਉੱਤੇ ਹੈ।
ਹਾਂਜੀ।
ਸਤਪਾਲ ਬਾਈ, ਮੈਂ ਆ ਜਿਹੜੀ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਨੇ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਪੰਜ ਛੇ ਦਿਨ ਲਊਗੀ ਜੀ ਹਲੇ।
ਪੰਜ ਛੇ ਦਿਨ ਲਊਗੀ। ਦੁੱਧ ਆਪਾਂ ਕਿੰਨਾ ਕੁ ਚੋਇਆ ਹੋਇਆ ਵੀਰੇ?
ਵੀਰੇ ਸੋਲਾਂ ਲੀਟਰ ਪਹਿਲਾਂ ਚੋਇਆ ਹੋਇਆ ਜੀ।
ਸੋਲਾਂ ਲੀਟਰ ਪਹਿਲਾਂ ਚੋਇਆ ਹੋਇਆ।
ਹਾਂ, ਕੰਡੇ ਵਾਲਾ।
ਤੇ ਚਵਾਈ ਚੁਈ ਕਿਵੇਂ ਰਹੀ ਆ ਵੀਰੇ?
ਚਵਾਈ ਪੋਲੀ ਆਈ ਜਮਾਂ।
ਠੀਕ ਆ। ਟੀਕਾ ਟੂਕਾ ਐਤਕੀ ਕਿਹੜਾ ਭਰਾਤਾ ਵੱਡੇ ਭਾਈ?
ਨਹੀਂ, ਟੀਕਾ ਟੂਕਾ ਕੋਈ ਨਹੀਂ ਭਰਾ ਜੀ, ਐਵੇਂ ਸਿਮ ਲਵਾਇਆ ਸਿੱਧੀ।
ਠੀਕ ਹੈ, ਠੀਕ ਆ ਬਾਈ। ਤੇ ਰੇਟ ਬਾਈ ਕੀ ਰਹੂਗਾ ਇਹਦਾ ਵੀਰੇ?
ਬਾਈ ਇੱਕ ਤੀਹ ਮੁੱਲ ਕਰਦੇ ਆ ਜੀ।
ਇੱਕ ਤੀਹ ਮੁੱਲ ਮਾਨਤਾਨ ਹੋ ਜੂਗਾ ਇਹਦੇ ਵਿੱਚੋਂ ਬਾਈ?
ਹਾਂ, ਹੋ ਜੂਗਾ ਜੀ ਥੋੜਾ ਘਣਾ।
ਠੀਕ ਆ ਬਾਈ, ਕੱਢੀ ਬਾਹਰੋਂ ਤੋਰੀ ਮਾੜਾ ਜਿਹਾ ਵੀਰੇ ਇਹਨੂੰ। ਲੈ ਮਿੱਤਰੋ, ਸੋਲਾਂ ਲੀਟਰ ਦੁੱਧ ਬਾਈ ਹੁਣੀਆਂ ਦੇ ਵੀ ਅਸੀਂ ਚੋਇਆ ਹੋਇਆ ਇਹਦੇ ਥੱਲੋਂ, ਕਰਮਾਂ ਵਾਲੀ ਦੇ ਥੱਲੋਂ। ਦੇਖ ਸਕਦੇ ਆ ਤੁਸੀਂ ਇਹਦੀ ਕੁਆਲਿਟੀ ਆ ਜਿਹੜੀ, ਉਹ ਤੁਹਾਨੂੰ ਮੈਂ ਹੁਣ ਵਿਖਾ ਦਿੰਦਾ ਇੱਕ ਵਾਰੀ ਫਿਰ ਤੋਂ। ਤੁਰਦੇ ਬਾਈ, ਤੁਰਦੇ। ਲੇਵਾ ਲੂਵਾ ਮੈਂ ਇਹਦਾ ਬਹੁਤ ਟਿਕਾਣੇ ਦਾ ਵਾ ਯਾਰ, ਤੁਹਾਨੂੰ ਨਾ ਜ਼ਰੂਰ ਪਸੰਦ ਆਊਗਾ ਮੈਨੂੰ ਪਤਾ, ਕਿਉਂਕਿ ਮੈਂ ਇਹਦੀ ਕੁਆਲਿਟੀ ਆ ਜਿਹੜੀ ਉਹ ਵੀ ਤੁਹਾਨੂੰ ਪਸੰਦ ਆਉਣੀ ਲਾਜ਼ਮੀ ਬਣਦੀ। ਲਿਆ ਵੀਰੇ ਮੋੜ ਲਿਆ ਬਣ। ਲੇਵਾ ਲੂਵਾ ਇੱਕ ਵਾਰੀ ਹੁਣ ਨਜ਼ਦੀਕ ਤੋਂ ਵੇਖ ਲਓ, ਬਰੀਕੀ ਸਾਰੀ ਮੈਂ ਇਹਦੇ ਵਿੱਚ ਇੱਕ ਵਾਰੀ ਨੇੜ ਤੋਂ ਵੀ ਤੁਹਾਨੂੰ ਮੈਂ ਦਰਸ਼ਨ ਕਰਵਾ ਦਿੱਤੇ ਜਾਂਦੇ। ਸੋਹਣਾ ਜਿਹੜਾ ਇਹਦਾ ਢਾਂਚਾ, ਸੋਹਣਾ ਇਹਦਾ ਬਣਦੇ ਬਾਈ, ਬਸ ਬਣਦੇ। ਪਿੱਛੋਂ ਜਿਹੜਾ ਵਜੂਦ ਆ ਮੈਂ ਦਾ ਉਹ ਵੀ ਚੰਗਾ ਵਾ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਕਰੀ ਫਿਰਦੀ ਆ, ਬਾਕੀ ਮੈਂ ਇਹਦੀ ਬਰੀਕੀ ਸਾਰੀ ਚੰਗੀ, ਆਰਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ। ਪਿੱਛੋਂ ਕਰੀ ਬਾਈ ਐਨੂੰ ਮਾੜੀ ਜੀ, ਮੈਂ ਮੈਂ ਤੁਹਾਨੂੰ ਇਹਦਾ ਨਜ਼ਦੀਕ ਤੋਂ ਲੇਵਾ ਜ਼ਰੂਰ ਵਿਖਾ ਦਿੰਦਾ ਇੱਕ ਵਾਰੀ, ਤਾਂ ਕਿ ਤੁਹਾਨੂੰ ਜਿਹੜਾ ਆਈਡੀਆ ਹੋ ਜੇ ਵੀ ਇਹ ਕਿੰਨੇ ਦਿਨ ਲੈ ਜੂਗੀ। ਆਹ ਵੇਖ ਲਓ ਬਾਈ, ਕਰਦੇ ਬਈ ਐਨੂੰ, ਹੋਰ ਡਰਦੀ ਆ ਥੋੜਾ ਜਿਹਾ। ਲੈ ਵੀ ਮਿੱਤਰੋ, ਮੈਂ ਇੱਕ ਵਾਰੀ ਇਹਨੂੰ ਦੇਵਾ ਤੁਹਾਨੂੰ ਨਜ਼ਦੀਕ ਤੋਂ ਹੁਣ ਕਮਾਲਾ ਬਾਈ। ਆਹ ਵੇਖ ਲਓ ਇਹਦਾ ਲੇਵਾ। ਓਕੇ ਬਾ, ਠੀਕ ਆ ਬਾਈ, ਬਹੁਤ ਸੋਹਣਾ ਬਣਦੇ ਬਾਈ ਲਿਆ, ਬਹੁਤ ਸੋਹਣਾ ਜਿਹੜਾ ਇਹਦਾ ਸਰੀਰਕ ਬਣਤਰ।
ਹੜਾ।